ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਲੱਗਦਾ ਹੈ ਕਿ ਕੋਈ ਕੰਮਕਾਰ ਨਹੀਂ ਚੱਲਦਾ, ਕੋਈ ਵੀ ਕਿਸੇ ਵੀ ਕੰਮ ਨੂੰ ਹੱਥ ਪਾਉਂਦੇ ਆ ਸਫਲਤਾ ਨਹੀਂ ਮਿਲਦੀ, ਰੁਕਾਵਟਾਂ ਆ ਰਹੀਆਂ ਆ, ਸੋ ਕੰਮਕਾਰ ਤੋਂ ਫ੍ਰੀ ਬੈਠੇ ਹੋ, ਵਿਹਲੇ ਬੈਠੇ ਹੋ, ਤੇ ਹੁਣ ਆਪਾਂ ਅੱਜ ਉਹਦੇ ਬਾਰੇ ਹੀ ਗੱਲ ਕਰਨੀ ਹੈ। ਸੋ ਇੱਕ ਕਰਮ ਦੱਸਣਾ ਹੈ। ਮੰਗਲਵਾਰ ਦੇ ਦਿਨ ਜੇਕਰ ਤੁਸੀਂ ਲਗਾਤਾਰ 4 ਤੋਂ 5 ਮੰਗਲਵਾਰ ਇਹ ਕਰਮ ਕਰ ਲੈਂਦੇ ਹੋ ਤੇ ਇਹ ਸਭ ਰੁਕਾਵਟਾਂ ਦੂਰ ਹੋ ਜਾਣਗੀਆਂ। ਸੋ ਕਰਮ ਕੀ ਕਰਨਾ ਹੈ ਆਪਾਂ ਇਸ ਵੀਡੀਓ ਰਾਹੀਂ ਚੰਗੀ ਤਰ੍ਹਾਂ ਨਾਲ ਤੁਹਾਨੂੰ ਸਮਝਾ ਦੇਵਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਡੀ ਮਾਤਾ ਜੀ ਦੇ ਸਿਰ ਚੌਂਕੀ ਆਉਂਦੀ ਹੈ ਪਰ ਬਚਨ ਸੱਚ ਨਹੀਂ ਹੁੰਦੇ, ਸੋ ਇਹਦੇ ਬਾਰੇ ਦੱਸੋ। ਸੋ ਦੇਖੋ, ਆਪਾਂ ਪਹਿਲਾਂ ਵੀ ਇੱਕ ਦੋ ਵਾਰ ਦੱਸਿਆ ਹੈ ਕਿ ਜਦੋਂ ਵੀ ਸੇਵਾ ਕਰਦੇ ਹੋ ਅਰਦਾਸ ਦੇ ਸਿਰ ਤੇ ਹੀ ਸਭ ਕੁਝ ਹੁੰਦਾ ਹੈ। ਜਿਵੇਂ ਅਸੀਂ ਕੋਈ ਵੀ ਪ੍ਰੋਬਲਮ ਹੁੰਦੀ ਹੈ ਤੇ ਆਪਾਂ ਅਰਦਾਸ ਕਰਦੇ ਹਾਂ, ਕਿ ਅਰਦਾਸ ਕਰੀਦੀ ਆ ਕਿ ਸਾਡੀਆਂ ਆਸਾਂ ਜਿਹੜੀਆਂ ਪੂਰੀਆਂ ਹੋ ਜਾਣ, ਰੁਕਾਵਟਾਂ ਦੂਰ ਹੋ ਜਾਣ। ਹੁਣ ਅਰਦਾਸ ਕੀਤੀ ਕਿਉਂ ਜਾਂਦੀ ਹੈ? ਕਿਉਂਕਿ ਸਾਨੂੰ ਆਸ ਹੁੰਦੀ ਹੈ ਕਿ ਅਸੀਂ ਅਰਦਾਸ ਕਰਾਂਗੇ ਤੇ ਇਹ ਸਾਡੀ ਮੁਸ਼ਕਲ ਦਾ ਹੱਲ ਹੋ ਜਾਵੇਗਾ। ਸੋ ਇਸੇ ਤਰ੍ਹਾਂ ਹੈ ਕਿ ਜਦੋਂ ਸੇਵਾ ਕਰਦੇ ਹੋ ਦੋ ਟਾਈਮ ਆਪਣੇ ਮੁਰਸ਼ਿਦ ਅੱਗੇ ਇਹ ਅਰਦਾਸ ਕਰਿਆ ਕਰੋ ਕਿ ਮੁਰਸ਼ਿਦ ਜੀ, ਤੁਸੀਂ ਦਰਸ਼ਨ ਦਿਓ, ਬਚਨ ਦਿਓ। ਸੋ ਜ਼ਰੂਰੀ ਨਹੀਂ ਹੈ ਕਿ ਸਿਰ ਲਹਾਉਣਾ ਹੀ ਜ਼ਰੂਰੀ ਹੈ, ਸਿਰ ਆ ਕੇ ਤੁਸੀਂ ਚੌਂਕੀ ਕਰਕੇ ਚਲੇ ਗਏ, ਸੋ ਇਹਦੇ ਨਾਲੋਂ ਜ਼ਰੂਰੀ ਹੈ ਕਿ ਵਚਨ ਹੋਣ, ਦਰਸ਼ਨ ਹੋਣ, ਜਿਹਦੇ ਨਾਲ ਇਹ ਸਾਰੀਆਂ ਮੁਸ਼ਕਲਾਂ ਦੇ ਹੱਲ ਹੋਣ। ਸੋ ਹੁਣ ਕਈ ਵਾਰ ਕਈ ਭਗਤ ਕੀ ਕਰਦੇ ਆ ਕਿ ਚੌਂਕੀ ਆਉਣੀ ਜ਼ਰੂਰੀ ਸਮਝਦੇ ਆ, ਚੌਂਕੀ ਆਉਣੀ ਜ਼ਰੂਰੀ ਨਹੀਂ ਹੈ। ਸੋ ਬਚਨ ਹੋਣੇ ਜਿਹੜੇ ਉਹ ਸਭ ਨੂੰ ਜ਼ਰੂਰੀ ਹੈ। ਬਚਨ ਹੋਣਗੇ ਤਾਂ ਕੋਈ ਦੇਖਣ ਸੁਣਨ ਵਾਲਾ ਵੀ ਭਰੋਸਾ ਕਰੇਗਾ, ਯਕੀਨ ਕਰੇਗਾ ਕਿ ਵਾਕਈ ਇਹਦਾ ਫੱਕਰ ਸੱਚ ਦਾ ਹੈ, ਇਹ ਸੇਵਾ ਕਰਦਾ ਹੈ ਤਾਂ ਸੇਵਾ ਦਾ ਫਲ ਵੀ ਮਿਲਦਾ ਹੈ। ਸੋ ਜਦੋਂ ਸਿਰ ਲਹਾਉਂਦੇ ਆ, ਸਿਰ ਚੌਂਕੀ ਆ ਵੀ ਜਾਂਦੀ ਹੈ, ਕੋਈ ਝੂਠ ਨਹੀਂ ਹੈ ਕਿ ਸਿਰ ਪੀਰ ਨਹੀਂ ਆਉਂਦੇ, ਸੋ ਚੌਂਕੀ ਉਹਨਾਂ ਦੀ ਆ ਜਾਂਦੀ ਹੈ, ਪਰ ਅਸੀਂ ਜਿੱਦਾਂ ਦੀ ਸੇਵਾ ਕਰਦੇ ਹਾਂ ਉੱਦਾਂ ਦੀ ਹੀ ਸੇਵਾ ਕਬੂਲ ਹੁੰਦੀ ਹੈ। ਸੋ ਇਸ ਕਰਕੇ ਜਿਸ ਤਰ੍ਹਾਂ ਦੀ ਤੁਸੀਂ ਭਾਵਨਾ ਮਨ ਵਿੱਚ ਰੱਖੋਗੇ ਉਸ ਹਿਸਾਬ ਨਾਲ ਹੀ ਮਾਲਕ ਰਾਜੀ ਹੋ ਜਾਂਦਾ। ਜਿਸ ਰੂਪ ਵਿੱਚ ਤੁਸੀਂ ਉਹਨਾਂ ਨੂੰ ਪਸੰਦ ਕਰੋਗੇ ਉਸੇ ਰੂਪ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ ਮਾਲਕ। ਸੋ ਇਸ ਕਰਕੇ ਸੋਚ ਸਮਝ ਕੇ ਅਰਦਾਸ ਬੇਨਤੀ ਕਰਿਆ ਕਰੋ ਜਿਹਦੇ ਵਿੱਚ ਕੋਈ ਨੁਕਸਾਨ ਨਾ ਹੋਵੇ ਤੇ ਸੋਭਾ ਵੀ ਹੋਵੇ, ਮਾਲਕ ਦੀ ਵਡਿਆਈ ਵੀ ਦੇਖਣ ਸੁਣਨ ਵਾਲਾ ਕਰੇ। ਸੋ ਇਸ ਕਰਕੇ ਅਰਦਾਸ ਬੇਨਤੀ ਦੇ ਵਿੱਚ ਹੀ ਇਹ ਸਭ ਕੁਝ ਪਾਇਆ ਜਾ ਸਕਦਾ ਹੈ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟ ਵਿੱਚ ਲਿਖਦੇ ਆ ਕਿ ਦੀਦੀ ਜੀ, ਜਗਦੇ ਰੌਸ਼ਨ ਚਿਰਾਗਾਂ ਦੇ ਵਿੱਚੋਂ ਤੇਲ ਲੈਣਾ ਹੈ ਜਾਂ ਫਿਰ ਠੰਡੇ ਹੋਣ ਤੋਂ ਬਾਅਦ ਤੇਲ ਚਿਰਾਗਾਂ ਵਿੱਚੋਂ ਲੈਣਾ ਹੈ? ਸੋ ਆਪਾਂ ਇੱਕ ਕਰਮ ਦੱਸਿਆ ਸੀ ਕਿ ਜੇਕਰ ਸਿਹਤ ਵਿੱਚ ਕੋਈ ਸੁਧਾਰ ਨਹੀਂ ਆਉਂਦਾ ਤੇ ਤੁਸੀਂ ਇਹ ਕਰਮ ਕਰ ਸਕਦੇ ਆ।
ਤੇ ਇਹ ਪੁੱਛਿਆ ਗਿਆ ਹੈ, ਸਵਾਲ ਕੀਤਾ ਹੈ। ਸੋ ਦੇਖੋ, ਚਿਰਾਗ ਜਦੋਂ ਜਗਦੇ ਆ, ਤੁਸੀਂ ਜਗਦੇ ਚਿਰਾਗਾਂ ਵਿੱਚੋਂ ਤੇਲ ਲੈ ਸਕਦੇ ਆ ਇਜਾਜ਼ਤ ਲੈ ਕੇ, ਅਰਦਾਸ ਬੇਨਤੀ ਕਰਕੇ। ਸੋ ਉਹ ਤੇਲ ਫਿਰ ਤੁਸੀਂ ਆਪਣੇ ਮੱਥੇ 'ਤੇ ਲਗਾ ਲਓ ਜਾਂ ਰੀੜ੍ਹ ਦੀ ਹੱਡੀ 'ਤੇ ਥੋੜ੍ਹੇ ਥਾਂ 'ਤੇ ਲਗਾ ਲਓ, ਜ਼ਰੂਰ ਸਾਰੀ ਹੱਡੀ 'ਤੇ ਲਗਾਉਣ ਦੀ ਜ਼ਰੂਰਤ ਨਹੀਂ। ਸੋ ਕਈ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ ਤੇਲ ਇਸ ਥਾਂ 'ਤੇ ਲਗਾਉਣਾ ਹੈ ਜਿਹਦੇ ਨਾਲ ਸਰੀਰ 'ਤੇ ਭਾਰ ਨਾ ਪਵੇ, ਕਿਉਂਕਿ ਕਈ ਵਾਰ ਗਲਤੀ ਵੀ ਹੋ ਜਾਂਦੀ ਹੈ ਇਨਸਾਨ ਤੋਂ। ਸਿਰਫ ਮੱਥੇ ਨੂੰ ਲਗਾਓ ਜਾਂ ਨਾਭੀ ਵਿੱਚ ਪਾ ਲਓ, ਇਹਦੇ ਨਾਲ ਹੀ ਕਈ ਮੁਸ਼ਕਲਾਂ ਦੇ ਹੱਲ ਹੋ ਜਾਂਦੇ ਆ। ਸੋ ਇੰਨਾ ਕੁ ਹੀ ਕਰਮ ਕਰ ਲਓ, ਵਿਸ਼ਵਾਸ ਰੱਖ ਕੇ ਕਰ ਲਓ, ਲਾਭ ਜ਼ਰੂਰ ਮਿਲਦਾ ਹੈ ਜੀ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਡੀ ਕੋਈ ਵੀ ਨੌਕਰੀ ਨਹੀਂ ਲੱਗ ਰਹੀ, ਸੋ ਕੋਈ ਵੀ ਕੰਮ ਨੂੰ ਹੱਥ ਪਾਉਂਦੇ ਆ ਉਹ ਕੰਮ ਬਣਦਾ ਨਹੀਂ। ਸੋ ਅੱਜ ਆਪਾਂ ਇਹ ਸਾਰੀਆਂ ਮੁਸ਼ਕਲਾਂ ਦਾ ਹੱਲ ਇੱਕ ਦੱਸਣਾ ਹੈ। ਵਿਸ਼ਵਾਸ ਰੱਖ ਕੇ ਤੁਸੀਂ ਕਰਮ ਕਰਨਾ ਹੈ। ਜੇਕਰ ਵਿਸ਼ਵਾਸ ਰੱਖ ਕੇ ਕਰਮ ਕਰੋਗੇ ਤੇ ਲਾਭ ਤੁਹਾਨੂੰ ਜ਼ਰੂਰ ਮਿਲੇਗਾ। ਸੋ ਜਿੱਦਾਂ ਆਪਾਂ ਇਸ ਵੀਡੀਓ ਰਾਹੀਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਸੋ ਉਹਨਾਂ ਨੂੰ ਸਮਝਣਾ ਹੈ ਤੇ ਜਿੱਦਾਂ ਦੀ ਤੁਹਾਡੀ ਪ੍ਰੋਬਲਮ ਹੈ ਤੁਸੀਂ ਉਸ ਤਰ੍ਹਾਂ ਦੀ ਭਾਵਨਾ ਰੱਖ ਕੇ ਇਹ ਕਰਮ ਕਰ ਸਕਦੇ ਆ, ਤੁਹਾਨੂੰ ਮੁਸ਼ਕਲਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਸੋ ਇਸ ਕਰਕੇ ਵਿਸ਼ਵਾਸ ਰੱਖਣਾ ਜਿਹੜਾ ਉਹ ਸਭ ਨੂੰ ਜ਼ਰੂਰੀ ਹੈ। ਜਦੋਂ ਤੁਸੀਂ ਵਿਸ਼ਵਾਸ ਰੱਖ ਕੇ ਕਰਮ ਕਰ ਦਿੱਤਾ ਕਿ ਅਸੀਂ ਆਹ ਕਰਮ ਕਰ ਦਿੱਤਾ ਤੇ ਸਾਨੂੰ ਇਹਦਾ ਲਾਭ ਮਿਲੇਗਾ, ਤਾਂ ਫਿਰ ਜ਼ਰੂਰ ਮਿਲੇਗਾ। ਜਦੋਂ ਤੁਸੀਂ ਕਰਮ ਵੀ ਕਰੋਗੇ, ਮਨ ਵਿੱਚ ਡਾਵਾਂ ਡੋਲ ਰੱਖੋਗੇ, ਤਾਂ ਫਿਰ ਇੱਦਾਂ ਕੋਈ ਵੀ ਕਰਮ ਕੀਤਾ ਛੇਤੀ ਕਿਤੇ ਨਹੀਂ ਲੱਗਦਾ। ਸੋ ਇਸ ਕਰਕੇ ਵਿਸ਼ਵਾਸ ਹੋਣਾ ਜ਼ਰੂਰੀ ਹੈ ਜੀ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ, ਭੈਣ ਜੀ ਮੇਰੇ ਲਈ ਵੀ ਫਰਿਆਦ ਕਰ ਦਿਓ, ਸ਼ਾਇਦ ਮੇਰੀ ਵੀ ਪੀਰ ਸੁਣ ਲੈਣ। ਸੋ ਦੇਖੋ, ਫਰਿਆਦ ਦੂਸਰੇ ਤੋਂ ਕਰਾਉਣੀ ਠੀਕ ਹੈ, ਆਪਣੇ ਥਾਂ ਹੈ, ਪਰ ਆਪ ਜੋ ਵਿਸ਼ਵਾਸ ਰੱਖਣਾ ਮਾਲਕ 'ਤੇ, ਕਿਉਂਕਿ ਇਨਸਾਨ ਨੂੰ ਇੱਕ ਵਾਰ ਹੀ ਨਹੀਂ ਜ਼ਿੰਦਗੀ ਵਿੱਚ ਲੋੜ ਪੈਂਦੀ, ਹਰ ਇੱਕ ਵਾਰ ਹਰ ਇੱਕ ਸਮੇਂ 'ਤੇ ਪੀਰਾਂ ਦੀ ਜ਼ਰੂਰਤ ਪੈਂਦੀ ਹੈ, ਆਪਣੇ ਮੁਰਸ਼ਿਦ ਦੀ ਜ਼ਰੂਰਤ ਪੈਂਦੀ ਹੈ। ਸੋ ਹਰ ਪਲ ਹਰ ਟਾਈਮ ਕੋਈ ਵੀ ਨਾਲ ਨਹੀਂ ਖੜ੍ਹ ਸਕਦਾ ਜਿੱਥੇ ਤੁਸੀਂ ਖੁਦ ਆਪਣੇ ਨਾਲ ਆਪ ਖੜ੍ਹ ਸਕਦੇ ਆ। ਸੋ ਜਦੋਂ ਤੁਸੀਂ ਅਰਦਾਸ ਆਪਣੇ ਮਾਲਕ 'ਤੇ ਵਿਸ਼ਵਾਸ ਰੱਖਣਾ ਸ਼ੁਰੂ ਕਰੋਗੇ, ਵਿਸ਼ਵਾਸ ਰੱਖ ਕੇ ਅਰਦਾਸ ਕਰੋਗੇ, ਤਾਂ ਪਰਮਾਤਮਾ ਹਰ ਇੱਕ ਕੰਮ ਦੇ ਵਿੱਚ ਸਹਾਈ ਹੋਵੇਗਾ। ਸੋ ਵਿਸ਼ਵਾਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਜਦੋਂ ਅਸੀਂ ਆਪ ਖੁਦ ਉਹ ਕਾਬਲ ਬਣਦੇ ਹਾਂ, ਉਨੇ ਕਾਬਲ ਬਣ ਜਾਂਦੇ ਹਾਂ ਕਿ ਅਸੀਂ ਅਰਦਾਸ ਕਰ ਸਕਦੇ ਹਾਂ ਅਤੇ ਸਾਡਾ ਮਾਲਕ ਸਾਡੀ ਅਰਦਾਸ ਨੂੰ ਸੁਣੇਗਾ ਵੀ, ਤਾਂ ਫਿਰ ਉਹ ਪਰਮਾਤਮਾ ਹਰ ਪਲ ਹਰ ਟਾਈਮ ਕੰਮ ਆਉਂਦਾ ਹੈ। ਕਿਉਂਕਿ ਇਹ ਕੋਈ ਇਹੋ ਜਿਹੇ ਕੰਮ ਨਹੀਂ ਹੁੰਦੇ ਕਿ ਆਪਾਂ ਇੱਕ ਵਾਰ ਅਰਦਾਸ ਕਰਤੀ, ਆਹ ਕੰਮ ਕਰਵਾ ਲਿਆ ਅਤੇ ਮੁੜ ਕੇ ਜ਼ਰੂਰਤ ਨਹੀਂ ਪੈਣੀ। ਸੋ ਬਾਕੀ ਹਰ ਇੱਕ ਦੇ ਅੱਗੇ ਇਹੀ ਫਰਿਆਦ ਹੈ ਕਿ ਜਿਹੜੀਆਂ ਵੀ ਰੂਹਾਂ ਇਸ ਵੀਡੀਓ ਨੂੰ ਸੁਣ ਰਹੀਆਂ ਆ, ਸੋ ਸਾਰੇ ਜਣੇ ਇਸ ਵੀਰ ਲਈ ਵੀ ਅਰਦਾਸ ਬੇਨਤੀ ਜ਼ਰੂਰ ਕਰਨ, ਜੋ ਵੀ ਇਹਨਾਂ ਦੀ ਮੁਸ਼ਕਲ ਹੈ ਦੂਰ ਹੋ ਜਾਵੇ। ਬਾਕੀ ਇੱਥੇ ਇਹ ਕਵਾਂਗੇ ਕਿ ਖੁਦ ਵੀ ਇੰਨੇ ਕਾਬਲ ਬਣੋ ਕਿ ਅਸੀਂ ਅਰਦਾਸ ਕਰੀਏ ਤੇ ਸਾਡਾ ਮਾਲਕ ਵੀ ਸਾਡੀ ਅਰਦਾਸ ਨੂੰ ਸੁਣੇ ਤੇ ਪੂਰੀ ਕਰੇ। ਸੋ ਉਹ ਅਰਦਾਸਾਂ ਨੂੰ ਸੁਣਦਾ ਵੀ ਹੈ ਤੇ ਪੂਰੀਆਂ ਵੀ ਕਰਦਾ ਹੈ। ਇਨਸਾਨ ਦੇ ਸਿਰਫ ਢੰਗ ਜਿਹੜੇ ਆ ਉਹ ਦੇਖਦਾ ਹੈ ਕਿ ਕਿਸ ਢੰਗ ਨਾਲ ਅਰਦਾਸ ਬੇਨਤੀ ਕੀਤੀ ਜਾਂਦੀ ਆ। ਇੱਕ ਪਾਸੇ ਅਰਦਾਸ ਕਰ ਦਿੰਦਾ ਹੈ, ਦੂਸਰੇ ਪਾਸੇ ਟੈਨਸ਼ਨ ਵਿੱਚ ਰਹਿੰਦਾ ਹੈ, ਡਾਮਾਡੋਲ ਹੁੰਦਾ ਹੈ। ਸੋ ਜਦੋਂ ਤੁਸੀਂ ਵਿਸ਼ਵਾਸ ਪੱਕਾ ਕਰ ਲਓਗੇ, ਅੰਦਰੋਂ ਦੀਆਂ ਜੋ ਵੀ ਟੈਨਸ਼ਨਾਂ ਆ ਉਹ ਦੂਰ ਕਰ ਦੋਗੇ। ਇੱਕ ਵਾਰ ਅਰਦਾਸ ਕਰਤੀ, ਬਸ ਟੈਨਸ਼ਨ ਨੂੰ ਦੂਰ ਕਰ ਦਿਓ ਕਿ ਕੁਝ ਵੀ ਮਾੜਾ ਸਾਡੇ ਨਾਲ ਹੋ ਨਹੀਂ ਸਕਦਾ, ਪਰਮਾਤਮਾ ਸਾਡੇ ਨਾਲ ਖੜ੍ਹਾ ਹੈ। ਤਾਂ ਫਿਰ ਉਹ ਪਰਮਾਤਮਾ ਦੇਖੋ ਕਿਵੇਂ ਕੰਮ ਸਵਾਰਦਾ ਹੈ। ਸੋ ਬਾਕੀ ਨਾਲ ਦੀ ਨਾਲ ਕੁਝ ਕਰਮ ਵੀ ਕਰਦੇ ਰਿਹਾ ਕਰੋ। ਕਰਮ ਕਰਨ ਦੇ ਨਾਲ ਵੀ ਜ਼ਿੰਦਗੀ ਵਿੱਚ ਬਹੁਤ ਸੁਧਾਰ ਆਉਂਦਾ ਹੈ। ਸੋ ਆਪਾਂ ਅੱਜ ਜੋ ਕਰਮ ਦੱਸਣ ਜਾ ਰਹੇ ਹਾਂ, ਸੋ ਜਿਨ੍ਹਾਂ ਨੂੰ ਵੀ ਉਹ ਕਰਮ ਚੰਗਾ ਲੱਗੇ, ਕਰਨਾ ਚਾਹੁੰਦੇ ਆ ਤੇ ਵਿਸ਼ਵਾਸ ਰੱਖ ਕੇ ਕਰ ਲੈਣਾ, ਕਿਉਂਕਿ ਪੀਰਾਂ ਫਕੀਰਾਂ ਦੇ ਨਾਲ ਬਾਬਾ ਭੈਰੋ ਜੀ ਵੀ ਚੱਲਦੇ ਹੈ ਤੇ ਨਾਲ ਦੀ ਨਾਲ ਹਨੂੰਮਾਨ ਵੀਰ ਵੀ ਚੱਲਦੇ ਹੈ। ਸੋ ਜੇਕਰ ਤੁਸੀਂ ਮੰਗਲਵਾਰ ਦੇ ਦਿਨ ਹਨੂੰਮਾਨ ਮੰਦਰ ਜਾ ਕੇ ਜਾਂ ਫਿਰ ਦੋ ਲੱਡੂਆਂ ਦਾ ਹੀ ਪ੍ਰਸ਼ਾਦ ਚੜ੍ਹਾ ਦਿਓ, ਦੋ ਲੱਡੂ ਹੀ ਚੜ੍ਹਾ ਦਿਓ, ਅਰਦਾਸ ਬੇਨਤੀ ਕਰੋ। ਪਰ ਜਦੋਂ ਇਹ ਕਰਮ ਕਰਨ ਜਾਣਾ, ਜੇਕਰ ਘਰ ਵਿੱਚ ਪੀਰਾਂ ਦਾ ਦਰਬਾਰ ਹੈ, ਪਹਿਲਾਂ ਜੋ ਵੀ ਚੀਜ਼ ਬਾਹਰ ਤੁਸੀਂ ਕਰਮ ਕਰਨ ਜਾਣਾ ਜਿਸ ਦਿਨ ਵੀ, ਪਹਿਲਾਂ ਦਰਬਾਰ ਵਿੱਚ ਰੱਖਣੀ ਹੈ, ਉਹਨਾਂ ਦੀ ਇਜਾਜ਼ਤ ਲੈਣੀ, ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਪੀਰ ਜੀ ਇਹ ਕਰਮ ਕਰਨ ਲੱਗੇ ਆ, ਕਬੂਲ ਕਰਾਉਣਾ। ਤਾਂ ਫਿਰ ਦੇਖੋ ਕਿਵੇਂ ਅਰਦਾਸਾਂ ਨੂੰ ਕਬੂਲ ਕਰਾਉਂਦੇ ਆ। ਜਦੋਂ ਅਸੀਂ ਮੇਨ ਮੁੱਢ ਦੇ ਅੱਗੇ ਅਰਦਾਸ ਕਰਕੇ ਫਿਰ ਬਾਹਰ ਤੁਰਦੇ ਹਾਂ ਤਾਂ ਫਿਰ ਕੰਮ ਸਾਰੇ ਰਾਹ 'ਚ ਆ ਜਾਂਦੇ ਆ। ਜਦੋਂ ਅਸੀਂ ਆਪਣੇ ਘਰ ਦੇ ਨੂੰ ਭੁਲਾ ਕੇ ਤੇ ਬਾਹਰਲੇ ਰਸਤੇ ਫੜ ਲੈਂਦੇ ਹਾਂ, ਇਸ ਤਰ੍ਹਾਂ ਵੀ ਕੰਮ ਜਿਹੜੇ ਬਣਦੇ ਬਣਦੇ ਵਿਗੜ ਜਾਂਦੇ ਆ। ਸੋ ਜਦੋਂ ਵੀ ਬਾਹਰ ਕੋਈ ਕਰਮ ਕਰਨ ਜਾਣਾ ਆ, ਪਹਿਲਾਂ ਇਜਾਜ਼ਤ ਆਪਣੇ ਪੀਰੋ ਮੁਰਸ਼ਿਦ ਤੋਂ ਲੈਣੀ ਆ। ਜੇਕਰ ਘਰ ਵਿੱਚ ਨਹੀਂ ਵੀ ਦਰਬਾਰ, ਜਿਨ੍ਹਾਂ ਨੂੰ ਵੀ ਬਜ਼ੁਰਗਾਂ ਨੇ ਮੰਨਿਆ ਹੈ, ਤੁਹਾਡੇ ਘਰ ਵਿੱਚ ਜਿਨ੍ਹਾਂ ਦੀ ਵੀ ਸੇਵਾ ਹੁੰਦੀ ਆ, ਤੁਸੀਂ ਜਿਨ੍ਹਾਂ ਦਾ ਵੀ ਨਾਮ ਧਿਆਉਂਦੇ ਹੋ, ਪਹਿਲਾਂ ਉਹਨਾਂ ਨੂੰ ਯਾਦ ਕਰੋ, ਫਿਰ ਤੁਸੀਂ ਕੋਈ ਵੀ ਕਰਮ ਕਰਨ ਜਾਓ। ਸੋ ਦੋ ਲੱਡੂਆਂ ਦਾ ਪ੍ਰਸ਼ਾਦ ਵੀ ਤੁਸੀਂ ਜਾ ਕੇ ਮੰਦਰ ਚੜ੍ਹਾ ਦੇਵੋ ਤਾਂ ਉਹਦੇ ਨਾਲ ਹੀ ਬਹੁਤ ਮੁਸ਼ਕਲਾਂ ਦੇ ਹੱਲ ਹੋ ਜਾਂਦੇ ਆ। ਹਨੂੰਮਾਨ ਵੀਰ ਜੀ ਨੂੰ ਸੰਕਟ ਮੋਚਨ ਐਵੇਂ ਨਹੀਂ ਕਿਹਾ, ਸੰਕਟ ਜਿਹੜੇ ਆ ਸਭ ਹਰ ਲੈਂਦੇ ਹੈ। ਜੋ ਵੀ ਇਨਸਾਨ 'ਤੇ ਸੰਕਟ ਚੱਲਦਾ ਹੈ, ਕੋਈ ਮੁਸ਼ਕਲ ਚੱਲਦੀ ਹੈ, ਉਹ ਸੰਕਟ ਮੋਚਨ ਆਪ ਉਹ ਮੁਸ਼ਕਲਾਂ ਨੂੰ ਦੂਰ ਕਰ ਦਿੰਦੇ ਆ। ਸੋ ਜਦੋਂ ਅਸੀਂ ਉਹਨਾਂ ਦੇ ਨਾਮ ਦਾ ਕੋਈ ਕਰਮ ਕਰਦੇ ਆ, ਇਹ ਕਰਮ 4 ਤੋਂ 5 ਮੰਗਲਵਾਰ ਜੇਕਰ ਸਵੇਰੇ ਸਵੇਰੇ 12 ਵਜੇ ਤੋਂ ਪਹਿਲਾਂ ਪਹਿਲਾਂ ਇਹ ਕਰਮ ਕੀਤਾ ਜਾਵੇ ਤਾਂ ਬਹੁਤ ਪਰੇਸ਼ਾਨੀਆਂ ਦਾ ਹੱਲ ਹੋ ਸਕਦਾ ਹੈ। ਜੇਕਰ ਕਿਸੇ ਨੇ ਕੋਈ ਰੋਕ ਲਾਈ ਹੈ, ਕੋਈ ਰੁਕਾਵਟ ਆ ਰਹੀ ਹੈ, ਵਾਰ-ਵਾਰ ਰਸਤੇ ਵਿੱਚ ਕੋਈ ਕੰਮ ਨਹੀਂ ਬਣਦਾ, ਤਾਂ ਇਹ ਕਰਮ ਕਰਨ ਦੇ ਨਾਲ ਕੰਮ ਜ਼ਰੂਰ ਬਣਨਗੇ।